ਇਹ ਜਦੋਂ ਡਿਊਟੀ ਕਰਦੇ ਸੀ ਉੱਥੇ ਬਾਜ਼ ਆਉਂਦਾ ਸੀ।
ਹੂੰ
ਇਹਨਾਂ ਨੇ ਕਿਹਾ ਸੀ ਵੀ ਚਲੋ ਸਤਵੰਤ ਸਿੰਘ ਹੋਣੀ ਔਰ ਕੇਹਰ ਸਿੰਘ ਕਹਿੰਦੇ ਬਾਜ਼ ਤਾਂ ਹੀ ਆਉਂਦਾ, ਤੁਹਾਨੂੰ ਹੀ ਮਿਲਣ ਆਉਂਦਾ ਵੀ ਇਹ ਕੰਮ ਕਰੋ।
ਹੂੰ
ਤੇ ਜਦੋਂ ਇਹਨਾਂ ਦੀ ਪਲੈਨਿੰਗ ਚੱਲਦੀ ਸੀ, ਇਹਨਾਂ ਨੇ ਕਿਹਾ ਵੀ ਜੇ ਸੱਚੀ ਬਾਜ਼ ਗੁਰੂ ਦਾ ਤਾਂ ਮੇਰੀ ਬਾਂਹ 'ਤੇ ਆ ਕੇ ਬਹਿ ਜਾਵੇ।
ਹੂੰ ਹੂੰ।
ਉਹ ਸੱਚੀ ਆ ਕੇ ਬਹਿ ਗਿਆ ਸੀ। ਤੁਸੀਂ ਯਕੀਨ ਮੰਨਿਓ, ਇਹ ਰਿਐਲਿਟੀ ਹੈ।
ਅੱਛਾ। ਜੀ।
ਪਹਿਲਾਂ ਮੈਂ ਵੀ ਸੋਚਦਾ ਸੀ ਵੀ ਝੂਠ ਹੈ, ਪਰ ਉਹ ਫਿਰ ਮੈਨੂੰ ਕੇਸ 'ਚੋਂ ਪਤਾ ਲੱਗਿਆ ਵੀ ਇਹ ਕੇਸ ਦੇ ਵਿੱਚ ਵੀ ਹੈਗੀ ਹੈ ਗੱਲ ਇਹ, ਵੀ ਐਵੇਂ ਇੰਸੀਡੈਂਟ ਹੋਇਆ ਸੀ।
ਹੂੰ ਹੂੰ। ਇਹ ਜੋ ਸਾਰਾ ਕੁਝ ਹੋਇਆ, ਇਹਦੇ ਬਾਰੇ ਕਦੀ ਘਰ ਉਹਨਾਂ ਨੇ ਗੱਲ ਨਹੀਂ ਕੀਤੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹਨਾਂ ਨੇ ਤਾਂ ਬਹੁਤ ਫਰੀਕੁਐਂਟਲੀ ਜੀ ਕਰਤਾ ਸਾਰਾ ਕੁਛ ਹੀ ਦਵਾ ਦਵ ਜੀ, ਬਸ 15-20 ਦਿਨਾਂ 'ਚ ਹੀ ਇਹਨਾਂ ਦੇ ਮਨ ਦੇ ਵਿੱਚ ਹੋਇਆ।
ਹੂੰ
ਤੇ ਜਦੋਂ ਬਾਜ਼ ਆ ਕੇ ਬਹਿ ਗਏ, ਇਹਨਾਂ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਹੋਇਆ। ਇਹਨਾਂ ਨੇ 15 12 13, ਮਤਲਬ ਹਾਰਡਲੀ 15 ਦਿਨ ਪਹਿਲਾਂ 18 ਤਰੀਕ ਨੂੰ ਮੇਰੇ ਖਿਆਲ ਨਾਲ ਅੰਮ੍ਰਿਤ ਛਕ ਲਿਆ।
ਹੂੰ ਹੂੰ
ਤੇ ਮਦਰ ਬਹੁਤ ਖੁਸ਼ ਹੋਏ ਬਈ ਚਲੋ ਹੈ ਨਾ ਵੀ ਪੁਲਿਸ ਵਾਲਾ ਦਾ ਜਿਹੜਾ ਜੀਵਨ ਹੈ ਉਹ ਇਹਨਾਂ ਨੇ ਛੱਡਤਾ, ਬਈ ਹੁਣ ਗੁਰਸਿੱਖ ਬਣ ਗਏ।
ਹੂੰ ਹੂੰ
ਫਿਰ 22 ਤਰੀਕ ਨੂੰ ਮਦਰ ਨੇ ਅੰਮ੍ਰਿਤ ਛਕ ਲਿਆ ਸੀ।
ਹੂੰ
ਤੇ ਬੜਾ ਮਤਲਬ ਉਹਨਾਂ ਨੂੰ ਤਾਂ ਬਹੁਤ ਚਾਅ ਸੀ ਬਈ ਚਲੋ ਗੁਰਸਿੱਖ ਹੋ ਗਏ ਹੈ ਨਾ, ਕਿਉਂਕਿ ਸਾਡੇ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਗੁਰਦੁਆਰੇ 'ਚ ਬਹੁਤ ਗੁਰੂ ਆਸ਼ਿਤ ਬਹੁਤ ਆਸਥਾ ਸੀਗੀ।
ਹੂੰ।
ਮਦਰ ਵੀ ਡੇਲੀ ਪਾਠ ਕਰਦੇ ਸੀ ਸਵੇਰੇ ਸ਼ਾਮ, ਅਤੇ ਫਾਦਰ ਸਾਹਿਬ ਵੀ ਫਿਰ ਲੱਗੇ ਕਰਨ।
ਜੀ ਜੀ ਜੀ।
ਫਿਰ ਇਹ ਤਾਂ ਜਦੋਂ ਕੰਮ ਹੋਇਆ ਤੇ ਉਦੋਂ ਹੀ ਪਤਾ ਲੱਗਿਆ ਬਈ ਇਹ ਸਾਰਾ ਇਸ ਵਾਸਤੇ ਅੰਮ੍ਰਿਤ ਛਕਿਆ ਸੀ, ਤਿਆਰੀ ਕੀਤੀ ਸੀ ਇਹਨਾਂ ਨੇ।
ਹੂੰ ਹੂੰ
ਹਾਂ, ਕਿਉਂਕਿ ਜੇ ਗੁਰੂ ਦਾ ਕੰਮ ਕਰਨਾ ਫਿਰ ਅੰਮ੍ਰਿਤ ਛਕੇ ਤੋਂ ਬਿਨਾਂ ਨਹੀਂ ਗੱਲ ਬਣਦੀ।
ਹੂੰ। ਉਸ ਤੋਂ ਬਾਅਦ ਪਿਤਾ ਦੀ ਡੈਥ ਤੋਂ ਬਾਅਦ ਸਾਰੀ ਜ਼ਿੰਦਗੀ ਸਰਵਾਈਵਲ ਕਰਨੀ ਬੜੀ ਔਖੀ ਹੈ। ਕਿਵੇਂ ਰਿਹਾ ਸਾਰਾ ਕੁਝ?
ਅਸੀਂ ਜੀ ਫਿਰ ਉੱਥੋਂ ਆ ਕੇ ਮਲੋਏ ਰਹੇ, ਮਲੋਏ ਰਹੇ ਅਤੇ ਫਿਰ ਚਲੋ ਉੱਥੇ ਖਰੜ ਮੋਟਰਾਂ ਮੂਟਰਾਂ 'ਤੇ ਰਹੇ ਹੈ ਨਾ, ਕੋਈ ਰੱਖਦਾ ਨਹੀਂ ਸੀ, ਦਿੰਦਾ ਨਹੀਂ ਸੀ ਕਮਰਾ।
ਹੂੰ
ਅਤੇ ਚਲੋ ਫਿਰ ਹੌਲੀ ਹੌਲੀ ਉੱਥੇ ਰਹੇ 2 ਕੁ ਸਾਲ, ਡੇਢ ਦੋ ਸਾਲ।
ਹੂੰ
ਫਿਰ ਉਰੇ ਆ ਲੈ ਲਿਆ ਸੀ ਅਤੇ ਘਰ, ਫਿਰ ਉਰੇ ਰਹੇ 86 ਤੋਂ ਫਿਰ ਉਰੇ ਹੀ ਹੈ।
ਹੂੰ ਹੂੰ।
ਫਿਰ ਮਤਲਬ 86 'ਚ ਮਦਰ ਨੂੰ ਅਰੈਸਟ ਕਰ ਲਿਆ ਸੀ।
ਅੱਛਾ, ਦੂਜੀ ਵਾਰ ਫਿਰ?
ਹਾਂ, ਉਹਨਾਂ ਨੂੰ ਉਦੋਂ ਮੇਰੇ ਖਿਆਲ ਨਾਲ 88 ਦੇ ਵਿੱਚ ਮੇਰੇ ਖਿਆਲ ਨਾਲ ਬਾਹਰ ਆਏ। ਫਿਰ 89 ਦੇ ਵਿੱਚ ਉਹ MP ਬਣ ਗਏ। ਜਦੋਂ MP ਬਣੇ ਫਿਰ ਥੋੜ੍ਹਾ ਜਿਹਾ ਅਸੀਂ ਟਾਈਮ ਸੌਖਾ ਦੇਖਿਆ ਹੈ ਨਾ, ਨਹੀਂ ਤਾਂ ਬਹੁਤ ਔਖਾ ਸੀ, ਮਦਰ ਵਾਸਤੇ ਵੀ ਬਹੁਤ ਔਖਾ ਸੀ। ਅਤੇ ਫਿਰ 91 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ।
MP ਆਜ਼ਾਦ ਰਹੇ?
ਹਾਂਜੀ, ਆਜ਼ਾਦ ਰਹੇ ਅਤੇ ਆਜ਼ਾਦ ਹੀ, ਹਾਂ।
ਜੀ ਜੀ। ਹੁਣ ਤੁਸੀਂ ਵੀ ਆਜ਼ਾਦ ਲੜ ਰਹੇ। ਜੀ ਜੀ।
ਅਤੇ
ਤਾਂ ਤੁਸੀਂ ਕਦੀ ਸੋਚਿਆ ਨਹੀਂ ਵੀ ਜਿੱਦਾਂ ਸਿਮਰਨਜੀਤ ਮਾਨ ਆ, ਉਹਨਾਂ ਵੱਲੋਂ ਟਿਕਟ ਲਈ ਜਾਵੇ ਜਾਂ ਇਹ ਬਾਰੇ ਰਾਏ ਨਹੀਂ ਬਣੀ?
ਨਹੀਂ, ਪਹਿਲਾਂ ਮੈਂ 2 ਵਾਰੀ ਮਾਨ ਸਾਹਿਬ ਵੱਲੋਂ ਹੀ ਲੜਿਆ ਹੈ।
ਹੂੰ
ਅਤੇ ਮਤਲਬ ਇਹ ਆ ਵੀ ਮੈਂ ਨਾ ਕਦੇ ਅਪਰੋਚ ਨਹੀਂ ਕੀਤਾ ਕਿਸੇ ਨੂੰ ਵੀ ਮੈਨੂੰ ਟਿਕਟ ਦਿਓ।
ਹੂੰ ਹੂੰ ਹੂੰ।